ਕੋਈ ਨਾ ਕਿ ਅਸੀਂ ਬੈਠ ਕੇ ਸਾਰਾ ਆਪਸ ਵਿੱਚ ਚਾਰ-ਪੰਦਰਾਂ ਕਰਾਂਗੇ ਸੀਰੀਅਸਲੀ ਸੋਚਾਂਗੇ ਮੁਦਰ ਕੋਈ ਕੁਝ ਚੀਜ਼ ਹੈ ਸਿਆਤਾ ਨਿਮਰ ਸਾਹਿਬ ਜਿਹੜੀਆਂ ਨਜ਼ਰ ਆ ਰਹੀਆਂ ਨੇ ਉਹ ਇਸ ਮੰਚ ਤੋਂ ਦਸਨੀਆ ਜਰੂਰੀ ਹੈ ਸਭਾ ਦੋ ਸਾਲ ਹੋ ਗਏ ਮੈਨੂੰ ਜਦੋਂ ਮੈਂ ਐਮਐਲਏ ਬਣਿਆ ਮੈਨੂੰ ਸ਼ੁਰੂ ਸ਼ੁਰੂ ਤੋਂ ਲੋਕਾਂ ਨੇ ਆ ਕੇ ਮੇਰੇ ਵਲੰਟੀਅਰਸ ਦੇ ਆ ਕੇ ਮੈਨੂੰ ਇਹ ਗੱਲ ਕਹੀ ਕਿ ਡਾਕਟਰ ਸਾਹਿਬ ਐਮਐਲਏ ਸਾਹਿਬ ਥਾਣਿਆਂ ਦੇ ਵਿੱਚ ਅੱਜ ਵੀ ਕਾਂਗਰਸ ਇਕੱਠੇ ਹੁੰਦੇ ਆ ਅੱਜ ਵੀ ਇਹ ਕਾਲੀਦਾਲੇ ਬੈਠੇ ਹੁੰਦੇ ਆ ਅੱਜ ਵੀ ਉਹਨਾਂ ਦੇ ਕੰਮ ਹੁੰਦੇ ਆ ਅੱਜ ਵੀ ਸਾਡੀ ਸਰਵਾਈਵ ਨਹੀਂ ਹੁੰਦੀ میں ایک پرسنٹ بھی اس گلتے یقین نہیں کرتا میں نہیں بنتا میں اپنے ولنٹیئر انہوں نے منع کرتا میں کہ نہیں یار گلت بول دے نہیں مگر نہیں میں محسوس کرتا کہ ولنٹیئر ابو سچ بول دے سی اگر دی, کی دی. سی اگر ایڈمنسٹریشن لات پائی اندھی

پاجی کوئی گل نہیں پاجی ہو جائے گا پاجی کوئی گل نہیں پاجی یہ گل کرتے ہیں پاجی کام ہوئی ہوئے گا اور تعلیمان صاحب کام نے سی ہوتا کام نے سی ہوتا بیجت کیتا جاندہ سی ساتھے ملنٹیاں تو بیجت کیتا جاندہ سی آج سمیں آج وقت ہے دیاتی بھی ناسی چیتے آج بھی ناسی چاکے हज़ार सत हज़ार कोई बदिलाव बदिलाव नशा बंदि नप नशा बंदि कीअं हुआ नशा तेज़ گیے برشاچار کیشاچار کرتے ڈاکٹر صاحب نشا کتنے نہیں ہوا جا بشٹاچار وہ مہنگی ہو گئی مہنگی ہو گئی میرا ایک دوست ਦੋਨਾਂ ਕਰੋਬਈਏ ਬੜਾ ਬਿਜ਼ਨਸਮੈਨ ਹੈ ਜਿੱਦਾਂ ਮੈਂ ਕਦੇ ਗੋਲਬੀਤਾ ਕੰਪਨੀ ਤੋਂ ਨਾਲੇ ਆਪਣਾ ਮੇਰ ਕੋਲ ਰਿਸ਼ਵਤ ਲਈ ਗਈ 10 ਲੱਖ ਰੁਪਈਆ ਤੇ ਜਦੋਂ ਮੈਂ ਕਿਸੇ ਐਫਐਲ ਦਾ ਫੋਟਰਾ ਕਰੀ ਤੇ ਰਿਸ਼ਵਤ ਉਹਦੇ 1.5 ਲੱਖ ਰੁਪਈਆ ਹੈ ਬੜਾ ਆਵਾਜ਼ ਕਾਟਦਾ ਇਹ ਕਿਹਨਾਂ ਕਿੰਨਾਂ ਲੋਕ ਹੋਵੇ ਕੋਈ ਬੰਦਾ ਆਉਂਦੀ ਹੈ

ਸਾਰੇ ਵਲੰਟੀਅਰ ਨੂੰ ਬੇਇਜ਼ਤ ਕਰਕੇ ਪ੍ਰਿਤਦਾਤਾ ਕੀ ਜੁਰਤਾਂ ਸੱਜਦੀ ਸਾਰੇ ਦੇ ਵਿੱਚ ਕੇ ਆਰਾਮਲ ਵੀ ਪਾਰਟੀ ਦਾ ਵਲੰਟੀਅਰ ਨੂੰ ਬੈਰੋ ਸੇ ਕੁਰਸੀ ਨਾ ਫੜ ਕੇ ਦੇ ਦਿੱਤੀ ਕੀ ਜੁਰਤਾਂ ਸੱਜਦੀ ਮਹੌਲੇ ਆ ਸੱਚ ਨੂੰ ਮਹੌਲੇ ਬੀਐਸਪੀ ਨੂੰ ਮਹੌਲੇ ਤਸਵੀਰਦਾਰ ਨੂੰ ਸਾਹਿਬਾ ਸਾਡੇ ਪਾਰੀ ਤੋਂ ਦੇ ਨੱਬੇ ਜੋ ਸਾਡੇ ਪਾਰੀ ਤੇ ਇੱਕ ਜਿਹੜਾ ਨੂੰ ਪੱਲਾ ਹੋ ਗਿਆ

ਇਹ ਸਰਕਾਰ ਲੈ ਕੇ ਆਉਂਦੀ ਹੈ ਉਹ ਜਵਾਬ ਲਈ ਅਸੀਂ ਮੋਬਾਈਲ ਆਪਣਾ ਬੰਦ ਨਹੀਂ ਕਰਵਾ ਰਾਤ ਨੂੰ ਇੱਕੋ ਜਿਹੜਾ ਚੀਫ ਰਿਪੋਰਟਰ ਨੇ ਸਿੰਦਰ ਸ਼ਰਮਾ ਨੂੰ ਉਠਾਣਾ ਨਗਰ ਪਾਈ ਜਾਂ ਪਹਾੜੀ ਵਾਲੀ ਲਾਈਟੀਆਂ ਨਹੀਂ ਇਹਨੂੰ ਠੀਕ ਕਰਾ ਇਹ ਪੱਤਣਾਲੇ ਦੀ ਲਾਈਟੀਆਂ ਦੀ ਇਹਨੂੰ ਠੀਕ ਕਰਾ ਬਟਾ ਤੁੰਡੋ ਦੀ ਲਾਈਟੀਆਂ ਆ ਇਹਨੂੰ ਠੀਕ ਕਰਾ ਟਿੱਕਦਾ ਮੌਜੂਦ ਨਹੀਂ ਹੈ ਸਿੰਦਰ ਸ਼ਰਮਾ ਦਾ ਇੱਕ ਜਨ ਨੂੰ ਫੋਨ ਆ ਚੀਫ ਰਿਪੋਰਟਰ ਦੇ ਦਾ

ਅੱਜ ਮੈਂ ਪੁੱਛਣਾ ਚਾਹਾਂ ਮਾਜੇਦਾਰ ਕਿਉਂ ਮਿਖਾ ਕੀਤਾ ਜਾਂਦਾ ਹੈ ਅਜਿਹੀ ਹਾਲਿਆ ਸਾਨੂੰ ਬਹੁਤ ਹਾਲਾਤ ਦੇਖ ਆ ਕੇ ਕੀ ਕਹਰਨ ਤੇ ਫਾਰਡੇ ਕਾਰਨ ਨੇ ਹੁਣ ਫਰ ਦੇ ਖੇਤ ਦੇ ਵਿੱਚ ਫਿਰ ਦੀ ਫਰਨਾਲੀ ਦੇਖੋ ਕੀ ਹਾਲ ਹੈ ਪਾਣੀ ਦਾ ਟੁਰੇ ਪਰ ਗਦੇ ਪਾਣੀ ਦਾ ਦੇਖੋ ਕੀ ਹਾਲ ਹੈ ਘਰ ਘਰ ਦੇ ਵਿੱਚ ਗੰਦਾ ਪਾਣੀ ਲੱਤਰੂ ਜੀ ਇਹ ਦੂਜੇ ਨੂੰ ਸੁਣਿਆ ਨਹੀਂ ਵੀ ਲੱਛਦੇ ਮੋਰ ਕੀ ਆ ਗਾ